ਪੇਂਡੂ ਦਾ ਸਿਰ ਮੁੰਨਿਆ ਸੀ, ਪਾ ਕੇ ਰੇਸ਼ਮ ਦੀਆਂ ਡੋਰੀਆਂ।
ਬਣਾ ਦਾ ਨਾ ਰੁੱਖ ਰੂ।
ਰਾਖਾ ਹੁੰਦਾ ਸੀਗਾ, ਰਾਖੀ ਕਰਦਾ ਸਾਂਝੀ ਦੀ ਰਾਖੀ।
ਇਹਦਾ ਤੇ ਦੱਸਦੀ ਆ।
ਰਾਜੂ ਕੇ ਲੱਗੀ ਹੋਈ।
ਉਹਨੂੰ ਕਹਿਣਾ ਸੀ ਆ, ਉਹਨੂੰ ਆਉਂਦੇ ਰਾਜੂ।
ਰਾਜੂ ਕੇ ਲੱਗੀ ਆ। ਲੱਗੀ ਆ?
ਓਏ, ਟਰੈਕਟਰ ਤੇ ਰੇਸ ਲਾਉਣੀ ਆਈ।
ਟਰੈਕਟਰਾਂ ਦੇ ਤੈਨੂੰ ਤਾਂ ਬੁਲਾਉਣਾ ਨਹੀਂ ਮੈਂ। ਕਿਉਂ? ਸਾਲਾ ਮੈਨੂੰ ਕੱਲਾ ਛੱਡ ਕੇ ਆਇਆ, ਇੰਨਾ ਟਾਈਮ ਵੇਟ ਕਰਾ ਕੇ, ਹੈ? ਚੰਗੀ ਗੱਲ ਸੀ ਤੇਰੀ? ਇੰਨਾ ਉਡੀਕਿਆ ਸੀ ਮੈਂ ਤੈਨੂੰ, ਪਤਾ ਨਹੀਂ ਸੀ? ਮੈਂ ਬੇਕਾਰ ਬੰਦਾ ਮੈਂ। ਇੰਨਾ ਟਾਈਮ ਮੈਂ ਉਡੀਕਿਆ, ਬੇਕਾਰ। ਹੁਣ ਤੂੰ ਰੋਕੀ ਮੈਨੂੰ। ਹੈਂ? ਆਹ ਤਾਂ ਹਰਕਤ ਹੀ ਇਹਦੀ ਕੀਤੀ ਆ। ਜਿੱਥੇ ਤੂੰ ਤੱਕ ਲੈ ਕੇ ਜਾਂਦੇ, ਉੱਥੇ ਤੱਕ ਗਿਆ, ਕਿੱਥੇ ਤੱਕ ਨਹੀਂ, ਐ ਵੀ ਦੱਸ ਨਾ।
ਹਜੇ ਤਾਂ ਸਾਂਝੀ ਨੂੰ ਸਮਾਉਣਾ ਹੁੰਦਾ ਉਦੋਂ।
ਟਰੈਕਟਰਾਂ ਦੀ ਰੇਸ ਦੀ ਗੱਲ ਕਰਦਾ ਨਾ ਤੇ ਥੱਲੇ ਬੰਬ ਸੁੱਟ ਦਿੰਦੇ ਸੀ।
ਪਰਵਾਨਾ ਸਪੀਕਰ ਉਹ ਲਿਆਵਾਂਗੇ ਕੱਲ ਨੂੰ, ਸਾਡੇ ਹੈਗਾ, ਹਨਾ? ਹਾਂ। ਇੱਥੇ ਪਲੱਗ ਹੈਗਾ ਤੁਹਾਡਾ? ਹਾਂ। ਬਸ ਲਾ
ਲਿਆ, ਮੈਂ ਹੁਣੀ ਚੱਕ ਲਿਆਉਣਾ।
ਹੁਣ ਤਾਂ ਬਸ ਹੁਣ ਤਾਂ ਸਵੇਰੇ ਲਿਆਵਾਂਗੇ।
ਲਾ ਕੇ ਸਵੇਰੇ ਵਗ ਜਾਏਗੀ।
ਇਹਨਾਂ ਕੋਲ ਵੀ ਹੈਗਾ।
ਹੋਰ ਹੁਣ ਲਾ ਕੇ ਦੇ ਜਾਂਗੇ।
ਲੈ ਗਿਆ। ਉਹ ਦੇਖ ਲਈਏ ਲਾ ਕੇ।
ਹੈਂ?
ਦੇਖ ਲਈਏ ਲਾ ਕੇ।
ਆ ਗਿਆ ਕਾਣਾ ਕੁੱਦੂ ਆ ਗਿਆ, ਆ ਗਿਆ ਸਾਂਝੀ ਦੇ ਸਿਰ ਲਾ ਗਿਆ, ਕਾਣਾ ਕੁੱਦੂ ਆ ਗਿਆ, ਆ ਗਿਆ ਸਾਂਝੀ ਦੇ ਸਿਰ ਲਾ ਗਿਆ, ਕਾਣਾ ਕੁੱਦੂ ਖਾ ਗਿਆ, ਆ ਗਿਆ ਸਾਂਝੀ ਦੇ ਸਿਰ ਲਾ ਗਿਆ। ਭਾਗ ਜਗਾਊਂਗਾ, ਆਪਣਾ ਵੀਰ ਖਿਲਾਊਂਗਾ, ਜਾਗ ਕੀ ਕਹਿੰਦੇ ਹੁੰਦੇ, ਕੁੱਦੂ ਤੇਰੇ ਮੱਥੇ ਲੱਗਣ ਭਾਗ ਜਾਗੂੰਗਾ, ਜਗਾਊਂਗਾ, ਆਪਣਾ ਵੀਰ ਖਿਲਾਊਂਗਾ। ਸਾਂਝੀ ਲਾਲ ਲਾਲ ਚੂੜੀਆਂ, ਸੁਨਿਆਰੇ ਦਾ।
ਉਹ ਕੱਢ ਲਾ, ਗਲਤ ਕਰੀ ਜਾਂਦੇ।
ਮੇਰਾ ਵੀਰ ਸੁਨਿਆਰੇ ਦਾ ਉੱਪਰ ਕੀ ਸਾਥੀ, ਹਾਂ। ਲਾਲ ਲਾਲ ਚੁੰਨੀ, ਸਾਂਝੀ ਤਾਂ ਮੰਗਦੀ ਆ ਲਾਲ ਲਾਲ।
ਲਾਲ ਲਾਲ ਜੁੱਤੀ, ਉੱਚੀ ਕੋਲੋਂ ਲਿਆਵਾਂ ਸਾਂਝੀ ਲਾਲ
ਲਾਲ ਜੁੱਤੀ।
ਨਿਕਲ ਆਈ। ਸਪੀਕਰ ਲਿਆ। ਸਪੀਕਰ ਤਾਂ ਹੈ ਨਹੀਂ। ਉਹ ਸਾਹਮਣੇ ਵਾਲੇ ਤੋਂ ਮੰਗ ਲਿਆ।
ਕਿੰਨਾ ਲਾ ਹੈ। ਨਹੀਂ ਹੋਇਆ, ਹੋਇਆ।
ਹਰਾ ਹਰਾ ਗੋਬਰ।
ਮੰਮਾ।
ਸਾਂਝੀ ਇੱਕ ਹੋਰ ਹੀ।
ਸਾਂਝੀ ਵਾਲਾ Song ਕਹਿੰਦਾ ਮਸ਼ਹੂਰੀ ਆ।
ਲਾਲ ਗੋਬਰ ਉਥੋਂ ਲਿਆਵਾਂ ਸਾਂਝੀ।
ਲਾਲ ਲਾਲ ਗੋਬਰ।
ਸਾਂਝੀ ਤਾਂ ਮੰਗਦੀ ਆ ਲਾਲ।
ਆ ਫੜ ਲਾ ਮੰਮੀ ਉਹ ਤਾਂ।
ਚੱਲ ਸਾਰੇ ਨੂੰ ਬਣਾ ਦੇ ਆਰਤੀ ਕਰੀ ਸਾਰੇ।
ਕੋਈ ਨਹੀਂ, ਬੋਲੀ ਚਲੋ।
ਦਾ ਸਾਥੀ
ਆ ਵੀ ਆਈ ਗਈ।
ਸੱਤ ਵਾਰੀ ਕਹਿਣਾ। ਚੱਲ ਕਰੋ ਆਰਤੀ।
ਅਭੀ ਫੜ ਲਿਆ।
ਜੈ ਸਾਂਝੀ ਹੈ।
ਹਾਂ।
ਤੂੰ ਕਹਿੰਦੇ ਸ਼ਬਦ ਲਿਖਿਆ।
ਖੋਲ ਸਾਂਝੀ ਹਟੜੀ ਮੈਂ ਪੂਜਾਂ ਤੇਰੀ ਪਟੜੀ, ਮੈਂ ਹਰ ਕਾ ਦਰਸ਼ਨ ਪਾਇਆ।
ਆਏ ਕਹੋ।
ਤੇਰੀ ਪਟੜੀ ਪੂਜਾਂ ਤੇਰੇ ਪੈਰ, ਲੈਣ ਕਰ ਆਇਆ, ਹਰ ਕਾ ਦਰਸ਼ਨ ਪਾਇਆ। ਖੋਲ ਸਾਂਝੀ ਹਟੜੀ, ਮੈਂ ਪੂਜਾਂ ਤੇਰੀ ਪਟੜੀ, ਤੇਰੇ ਪੈਰ। ਜਾਗ ਤੇਰੇ ਮੱਥੇ ਲੱਗਣ ਭਾਗ, ਜਾਗੂੰਗੀ ਜਗਾਊਂਗੀ ਆਪਣਾ ਵੀਰ ਖਿਡਾਊਂਗੀ। ਜਾਗ ਸਾਂਝੀਏ ਜਾਗ, ਤੇਰੇ ਮੱਥੇ ਲੱਗਣ ਭਾਗ, ਜਾਗੂੰਗੀ ਜਗਾਊਂਗੀ ਆਪਣਾ ਵੀਰ ਖਿਡਾਊਂਗੀ। ਜਾਗ ਸਾਂਝੀਏ ਜਾਗ, ਤੇਰੇ ਮੱਥੇ ਭਾਗ, ਜਾਗੂੰਗੀ ਜਗਾਊਂਗੀ ਆਪਣਾ ਵੀਰ ਖਿਡਾਊਂਗੀ। ਜਾਗ ਸਾਂਝੀਏ ਜਾਗ, ਤੇਰੇ ਮੱਥੇ ਭਾਗ, ਜਾਗੂੰਗੀ ਜਗਾਊਂਗੀ ਆਪਣਾ ਵੀਰ ਖਿਡਾਊਂਗੀ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਜਾਗੂੰਗੀ ਜਗਾਊਂਗੀ ਆਪਣਾ ਵੀਰ ਖਿਡਾਊਂਗਾ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਜਾਗੂੰਗਾ ਜਗਾਊਂਗਾ ਆਪਣਾ ਵੀਰ ਖਿਡਾਊਂਗਾ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਜਾਗੂੰਗਾ ਜਗਾਊਂਗਾ ਆਪਣਾ ਵੀਰ ਖਿਡਾਊਂਗਾ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਜਾਗੂੰਗਾ ਜਗਾਊਂਗਾ ਆਪਣਾ ਵੀਰ ਖਿਲਾਊਂਗਾ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗਣ ਭਾਗ, ਜਾਗੂੰਗਾ ਜਗਾਊਂਗਾ ਆਪਣਾ ਵੀਰ ਖਿਲਾਊਂਗਾ।
ਕਰੋ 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 ਦਾਦਾ ਹੁਣ।
ਆਰਤੀ ਆਰਤੀ ਦਾ।
ਇਹ ਮਾਸੀ ਹੋਰ ਤੂੰ ਕਿਹੜੇ ਗਾਈ ਕਿੱਦਾਂ ਗਾਈ? ਇਹਨੂੰ ਕਹਿ ਲੈਂਦੇ, ਕਹਿ ਆਰਤੀ। ਹਾਂ, ਲੈ ਦੇ ਫਿਰ ਉਹਨਾਂ ਜਿਹੜੇ ਕੁਛ
ਲੱਗੀਆਂ।
ਤੇ ਝੂਲਦਾ ਰਹੀਂ ਵੇ ਝੰਡੇ ਮਾਤਾ ਦੇ ਭਵਨ ਤੇ।
ਫੜੀ ਹੋਏ ਗੁਰਪ੍ਰੀਤ।
ਉਹ ਮਾਸੀ ਤੂੰ ਬਹਿਣਾ।
ਉਧਰ ਆਉਂਦਾ।
ਪੂਣੀਆਂ ਤੰਦ ਲੈਣ ਹੁਲਾਰੇ, ਸਾਂਝੀ ਮਾਤਾ ਨੇ ਲੱਖ ਪਾਪੀ
ਤਾਰੇ।
ਮੈਂ ਵੀ ਤਾਂ ਜਾਣਾ ਜੇ ਮੈਨੂੰ ਤਾਰੇ, ਤੂੰ ਵੀ ਤਰ ਜੇਂਗੀ ਸੰਗਤਾਂ ਦੇ ਨਾਲੇ, ਤੂੰ ਵੀ ਤਰ ਜੇਂਗੀ
ਸੰਗਤਾਂ ਦੇ ਸਾਰੇ। ਪੂਣੀਆਂ ਤੰਦ ਲੈਣ ਰੇ ਸਾਂਝੀ ਲੱਖ ਪਾਪੀ ਤਾਰੇ।
ਚਿੱਟੀਆਂ ਚਿੱਟੀਆਂ ਤੰਦ ਲੈਣ ਹੁਲਾਰੇ,
ਪੂਣੀਆਂ ਸਾਂਝੀ ਮਾਤਾ ਨੇ ਲੱਖ ਪਾਪੀ ਤਾਰੇ। ਮੈਂ ਵੀ ਤਾਂ ਜੇ ਮੈਨੂੰ ਤਾਰੇ, ਸੰਗਤਾਂ ਦੇ ਨਾਲ।
ਸੰਗਤਾਂ ਦੇ ਨਾਲ।
ਬਣਾਈ ਜਾਂਦੀ। ਪਾਪੀ ਤਾਰੇ, ਮੈਨੂੰ ਤਾਰੇ, ਸੰਗਤਾਂ ਦੇ ਨਾਲੇ, ਸੰਗਤਾਂ ਦੇ ਨਾਲੇ, ਤੰਦ ਲੈਣ ਹੁਲਾਰੇ। ਆਪਣਾ ਵੀਰ ਖੜਾ, ਜਾਗ ਸਾਂਝੀਏ ਜਾਗ।
ਇਹ ਤਾਂ ਜਗਾਉਂਦੇ ਹੀ।
ਪਹਿਲੀ ਆਰਤੀ ਨਹੀਂ ਕਰਦੇ?
ਹਾਂ।
ਹਾਂ, ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ ਲੜੀਆਂ, ਦੋ ਸਿਖਰ ਚੁਬਾਰੇ ਚੜ੍ਹੀ। ਕੁੰਡਾ ਖੋਲ੍ਹ ਰਾਜਿਆ, ਪੂਜਾਂ ਤੇਰੀ ਹੱਟੜੀ, ਪੈਰ।
ਮੈਂ ਪੂਜਾਂ ਤੇਰੇ
ਚੰਦਰ ਖੇਡੇ ਮਾਇਆ, ਛੜੱਪੇ ਲਾਉਂਦੀ ਛਾਇਆ, ਮੈਂ ਹਰ ਕਾ ਦਰਸ਼ਨ ਪਾਇਆ, ਗੋਬਿੰਦ ਸਾਡੇ ਆਇਆ, ਗੋਪਾਲ ਸਾਡੇ ਆਇਆ। ਦੂਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ। ਵੀਰ ਪਿਆਰ ਦੀਆਂ ਦੋ
ਸਾਡੀ ਗਲੀ ਆ ਸਾਂਝੀ ਤੈਨੂੰ।
ਚਲੋ ਚਲੋ, ਗਾਓ ਹੋਰ।